ਪੰਜਾਬ ਦੇ ਹਾਲਾਤ ਬਦ ਤੋਂ ਵੀ ਬਦਤਰ ਹੋ ਚੁੱਕੇ ਨੇ, ਪਰ ਸਰਕਾਰ ਆਪਣੇ ਕੰਮਾਂ ਵਿੱਚ ਫੇਲ ਨਜ਼ਰ ਆਉਂਦੀ ਹੈ। ਇਹੀ ਕਹਿਣਾ ਹੜ੍ਹ ਪੀੜਤ ਲੋਕਾਂ ਦਾ। ਜੀ ਹਾਂ, ਅਸੀਂ ਗੱਲ ਗੁਰਦਾਸਪੁਰ ਹਲਕੇ ਦੀ ਕਰ ਰਹੇ ਹਾਂ, ਜਿੱਥੇ ਲੋਕਾਂ ਦਾ ਕਹਿਣਾ ਕਿ ਸਾਡੇ ਪਿੰਡਾਂ ਦੇ ਵਿੱਚ ਪਾਣੀ ਛੱਤਾਂ ਨੂੰ ਲੱਗ ਚੁੱਕਿਆ ਹੈ, ਪਰ ਸਰਕਾਰ ਕੋਈ ਵੀ ਰਾਹਤ ਨਹੀਂ ਦੇ ਰਹੀ। ਨਾ ਹੀ ਕੋਈ ਰਾਸ਼ਨ ਸਰਕਾਰ ਵੱਲੋਂ ਪਹੁੰਚਾਇਆ ਜਾ ਰਿਹਾ ਹੈ ਅਤੇ ਨਾ ਹੀ ਕਿਸੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਪਰ ਕੁਝ ਸਮਾਜ ਸੇਵੀ ਸੰਸਥਾ ਵੱਲੋਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਥੋੜਾ ਬਹੁਤ ਰਾਸ਼ਨ ਪਿੰਡਾਂ ਵਿੱਚ ਪਹੁੰਚ ਰਿਹਾ ਹੈ। ਉੱਤੇ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਡੇ ਬੱਚੇ ਨੇ ਭੁੱਖਾਂ ਦੇ ਨਾਲ ਮਰ ਰਹੇ ਨੇ, ਤੇਜ਼ ਵਹਾਅ ਕਾਰਨ ਰਾਸ਼ਨ ਸਿਰੇ ਤੱਕ ਨਹੀਂ ਪਹੁੰਚ ਰਿਹਾ। ਹੋਰ ਕੀ ਕੀ ਕਹਿਣਾ ਲੋਕਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੋਈ ਸਹਾਇਤਾ ਨਹੀਂ ਆਈ ਜੀ। ਪਾਣੀ ਟੈਂਕੀਆਂ 'ਚੋਂ ਮੁੱਕ ਗਿਆ ਵਾ, ਕੋਈ ਰਾਸ਼ਨ ਹੈ ਨਹੀਂਗਾ ਤੇ ਬੱਚਿਆਂ ਵਾਸਤੇ ਦੁੱਧ ਜਿਹੜਾ ਵਾ ਉਹ ਵੀ ਹੈ ਨਹੀਂ ਜੇ। ਤੇ ਅਸੀਂ ਪ੍ਰਸ਼ਾਸਨ ਗਾੜੀ ਅਪੀਲ ਕਰਦੇ ਆ।
ਪਹੁੰਚਾਇਆ ਜਾਊਗਾ ਜੇ ਮੰਨ ਲਓ ਪਾਣੀ ਦਾ ਵਹਾਅ ਬਹੁਤ ਤੇਜ਼ ਆ?
ਸਰ ਨਹੀਂ ਸਰ, ਬੇੜੀ ਕਿਸ਼ਤੀਆਂ ਲੰਘ ਗਈਆਂ ਨੇ ਅੱਗੇ। ਕੋਈ ਇੱਕ ਦੋ ਬੰਦੇ ਠੀਕ ਨਹੀਂ ਸੀ, ਉਹਨਾਂ ਨੂੰ ਵਾਪਸ ਖੜਿਆ ਵਾ ਜਿਹੜੇ ਠੀਕ ਨਹੀਂ ਸੀ। ਕਿਸ਼ਤੀਆਂ ਆਉਂਦੀ ਹੈ ਜਾਂਦੀ ਆ।
ਤੇ ਰਾਸ਼ਨ ਪਾਣੀ ਨਹੀਂ ਹੈ?
ਰਾਸ਼ਨ ਪਾਣੀ ਨਹੀਂ ਗਾ ਆਇਆ ਤੇ ਸਾਨੂੰ ਪ੍ਰਸ਼ਾਸਨ ਗਾੜੀ ਜੀ ਇਹੋ ਹੀ ਬੇਨਤੀ ਆ ਜੀ, ਇੱਥੇ ਰਾਸ਼ਨ ਪਾਣੀ ਪਹੁੰਚਾਇਆ ਜਾਵੇ। ਇੱਕ ਇੱਥੋਂ ਹੁਣ ਕੋਈ ਛੋਟੀ ਮੋਟੀ ਸਾਨੂੰ ਬੇੜੀ ਕਿਸ਼ਤੀ ਦਿੱਤੀ ਜਾਵੇ, ਜਿਹੜੀ ਇੱਥੋਂ ਅਸੀਂ ਜਿਹੜੇ ਇੱਥੇ ਫਸੇ ਆ, ਇੱਥੋਂ ਸਾਨੂੰ ਪਿੰਡ ਤੱਕ ਜਾਈਏ ਤੇ ਵਾਪਸ ਆਈਏ। ਜਾਂ ਸਾਡੇ ਮਾਲ ਡੰਗਰ ਇੱਥੇ ਆ, ਨਾ ਸਾਡੇ ਮਾਲ ਡੰਗਰਾਂ ਵਾਸਤੇ ਤੂੜੀ ਆ ਜੀ, ਨਾ ਕੋਈ ਗੱਲ ਨਾ ਬਾਤ, ਭੁੱਖੇ ਡੰਗਰ ਮਰਨ ਡਏ ਨੇ।
ਤੇ ਇੱਥੇ ਇੱਕ ਸ਼ੈੱਡ ਹੀਗਾ ਦੱਸਦੇ, ਸ਼ੈੱਡ ਹੈ ਹੀ ਨਹੀਂ।
ਉਹ ਸਰਦਾਰ ਜੀ ਸਾਰਾ ਸਾਰਾ ਵੇਖੋ ਢਹਿ ਢੇਰੀ ਹੋ ਗਿਆ ਜੀ।
ਉਹ
ਦੇ ਨਾਂ ਨਿਸ਼ਾਨ ਹੀ ਹੈ ਨਹੀਂ ਆ। ਅਜੇ 15-20 ਦਿਨ ਤੋਂ ਉਹਨੇ ਮੁੰਡੇ ਨੇ 20 ਲੱਖ ਰੁਪਈਆ ਸ਼ੈੱਡ ਤੇ ਲਾਇਆ ਸੀ ਤੇ ਨਾਲ ਗਾਈਆਂ ਵੀ ਵਿਚਾਰੇ ਦੀਆਂ ਰੁੜ ਗਈਆਂ। ਇੱਕ ਅੱਗੇ ਜਾ ਕੇ ਮਾਛੀ ਵਾਲੇ ਲਾਗੇ ਸ਼ੈੱਡ ਆ, ਉੱਥੋਂ ਟੁੱਟ ਗਈ ਆ, ਉੱਥੋਂ ਵੀ ਉਹ ਸਾਰੀਆਂ ਗਾਈਆਂ ਉਹਦੀਆਂ ਵਿਚਾਰੇ ਦੀਆਂ ਮਰ ਗਈਆਂ। ਅਮਨ ਮੁੰਡਾ ਵਾ ਤੇ ਉੱਥੋਂ ਹੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਵੀ ਤੋਂ ਵੱਧ ਹੋਇਆ ਤੇ ਪਰ ਕਿਸੇ ਪ੍ਰਸ਼ਾਸਨ ਨੇ ਸਾਰ ਨਹੀਂ ਲਈ। ਹਾਂਜੀ।
ਨਾਂ ਤੁਹਾਡਾ?
ਮੇਰਾ ਨਾਮ ਜੋਗਰਾ ਸਿੰਘ ਹੈ ਜੀ, ਸਨ of Ratan Singh, ਪਿੰਡ ਘੁੰਨੇਵਾਲਾ।
ਕਿੰਨੀ ਕੁ ਤਬਾਹੀ ਹੋਈ ਹੈ?
ਵੇਖੋ, ਇਹ ਤਬਾਹੀ ਤੇ ਸਾਰੀ ਘੁੰਨੇਵਾਲ ਤਬਾਹੀ ਹੋ ਗਿਆ ਜੀ। ਉਹ ਮੇਰਾ ਸ਼ੈੱਡ ਸੀ ਉੱਥੇ, ਹਰੇ ਮਤਲਬ ਨਵਾਂ ਹੀ ਪਾਇਆ ਸੀ ਤੇ 20 ਕੁ ਦਿਨ ਡੰਗਰ ਲਿਆਂਦੇ ਨੂੰ ਹੋਏ ਇੱਥੇ ਤੇ ਉਹ
ਤੇ ਸ਼ੈੱਡ ਦਾ ਤੇ ਨਾਂ ਨਿਸ਼ਾਨ ਹੀ ਨਹੀਂ ਰਿਹਾ।
ਨਹੀਂ, ਸਾਰੇ ਹੀ ਆ, ਵਿੱਚ ਮਸ਼ੀਨ ਦੁੱਧ ਵਾਲੀ, ਉਹਦੀਆਂ ਬਾਕਟਾਂ ਦੋ, ਜਿੰਨਾ ਟੀਕਾ ਜੋ ਦਵਾਈ ਰੇੜਾ ਜੋ ਇੱਕ ਦੋ ਗਾਈਆਂ ਰੁੜ ਗਈਆਂ ਜੀ।
ਪਸ਼ੂ ਕਿੰਨੇ ਗਏ?
ਪਸ਼ੂ ਦੋ ਗਏ।
ਬਚਾਅ ਵੀ ਹੋਇਆ ਪਸ਼ੂਆਂ ਦਾ?
ਬਾਕੀ ਉਹ ਨਾਲ ਡੇਰੇ ਵਾਲੇ ਆ ਗਏ ਨੇ, ਉੱਥੋਂ ਕੱਢ ਕੇ ਬਾਕੀ ਲੈ ਆਂਦੀਆਂ ਨੇ। ਇੱਥੇ ਮੰਦਾ ਨਾ ਕੋਈ ਖਾਣਾ ਨਾ ਪੀਣਾ।
ਸ਼ੈੱਡ ਦੀ ਤੇ ਕੋਈ ਸੋਟੀ ਵੀ ਨਹੀਂ ਬਚੀ ਤੁਹਾਡੀ?
ਨਹੀਂ, ਉਹ ਸਾਰੇ ਡਿੱਗ ਗਿਆ ਜੀ, ਸਫੈਦੇ ਵਜੇ ਜਾ ਕੇ ਤੇ ਉਹ ਸਾਰੇ ਉੱਥੋਂ ਸਾਹਮਣੇ ਉੱਥੋਂ ਪਾੜ ਪੈ ਗਿਆ, ਉਹ ਸਾਹਮਣੇ ਪਾਣੀ ਚੱਲਣ ਡਿਆ।
ਸਿੱਧਾ ਪਾੜ ਪਿਆ ਤੁਹਾਡੇ?
ਹਾਂ, ਟਰਾਂਸਫਾਰਮ ਹੀ ਗਿਆ, ਰੇੜਾ ਗਿਆ, ਸਾਰਾ ਕੁਝ ਗਿਆ ਇੱਥੋਂ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਵੀ ਜੀ ਨੁਕਸਾਨ ਤਾਂ 25 ਕੁ ਲੱਖ ਦੇ ਲੱਗ ਜਾ ਕੇ ਹੋ ਹੀ ਗਿਆ। ਹੁਣ ਕੀ ਕਰ ਸਕਦੇ ਹਾਂ, ਹਜੇ ਨਵਾਂ ਪੈਣ ਡੇ, ਸਾਰਾ ਸਮਾਨ ਪ੍ਰੋਪਰ ਪੂਰਾ ਕਰਨ ਦੇ। ਅਚਾਰ ਹੀ ਉੱਥੇ 5 ਕਿੱਲਿਆਂ ਦਾ, ਉਹ ਵੀ ਗਿਆ। ਤੂੜੀ ਹੀ ਉੱਥੇ 30 ਟਰਾਲੀਆਂ, ਉਹ ਵੀ ਰੁੜ ਗਈਆਂ। ਉਸ ਵੇਲੇ ਇੱਕ ਕਮਰਾ ਡਿੱਗ ਗਿਆ, ਸਾਰਾ ਕੁਝ ਡਿੱਗ ਗਿਆ ਉੱਥੋਂ, ਟਰਾਂਸਫਾਰਮਰ ਸਭ ਕੁਝ ਰੁੜ ਗਿਆ ਉੱਥੋਂ।
ਕੋਈ ਮਦਦ ਲਈ ਆਇਆ ਕੱਲ੍ਹ?
ਕੋਈ ਮਦਦ ਲਈ ਨਹੀਂ ਆਇਆ। ਸਾਡੇ ਨਿਆਣੇ ਉੱਥੇ ਪਿੰਡ, ਦੁੱਧ ਸਾਡੇ ਕੋਲ ਇੱਥੇ ਵਾ ਕਾਫੀ ਆ। ਅਸੀਂ ਇੱਥੋਂ ਕਹਿਣ ਡਏ ਆ ਵੀ ਸਾਡੇ ਨਿਆਣੇ ਨੂੰ ਦੁੱਧ ਪਹੁੰਚਾ ਦਿਓ ਘਰ, ਪਿੰਡ ਦੁੱਧ ਹੈ ਨਹੀਂ। ਆਹ ਵੇਖੋ, ਆਹ ਲੇਡੀ ਚੱਲੇ ਆ, ਇੱਕ ਨੂੰ ਬੱਚੇ ਨੂੰ ਬੁਖਾਰ ਆ, ਉਹਨਾਂ ਦੇ ਨੂੰ ਹਾਰ ਕੇ ਕੋਈ ਲੈਣ ਆਇਆ ਤੇ ਉੱਥੋਂ ਦੁੱਧ ਕਰੋ। ਸਾਰੇ ਜਾਣਦੇ ਨੇ ਤੰਗੀ, ਕੀ ਕਰੇਗਾ ਬੰਦਾ?
ਅੱਛਾ ਜੀ, ਪਾਣੀ ਤੱਕ ਵੀ ਨਹੀਂ ਗਿਆ?
ਕੁਛ ਵੀ ਨਹੀਂ ਸਾਡੇ ਇੱਥੋਂ ਚੇਕ ਕੇ ਬੇੜਾ ਦਿੰਦੇ ਸਾਨੂੰ, ਤਾਂ ਅਸੀਂ ਪਿੰਡ ਤੱਕ ਦੁੱਧ ਤੇ ਸਪਲਾਈ, ਚੀਜ਼ ਤੇ ਸਪਲਾਈ ਕਰਦੇ।
ਯਾਨੀ ਕਿ 2 ਦਿਨਾਂ ਤੋਂ ਜਿਹੜਾ ਪਿੰਡ ਸਾਰਾ ਕੋਠਿਆਂ ਤੇ ਭੁੱਖਾ ਪਿਆਸਾ।
ਉੱਥੇ ਭੁੱਖਾ ਦਾ ਦੁੱਧ ਦੀ ਜ਼ਿਆਦਾ ਤੰਗੀ ਆਉਣ ਡਈ, ਬਾਕੀ ਕੋਈ ਚੀਜ਼ ਨਹੀਂ ਆਣੇ। ਦੁੱਧ ਉੱਥੇ ਹੈ ਨਹੀਂ, ਡੰਗਰ ਸਾਰੇ ਲੋਕਾਂ ਬਾਹਰ ਲੈ ਜਾਂਦੇ ਨੇ। ਕੋਈ ਪ੍ਰਸ਼ਾਸਨ ਕੋਈ ਸਾਡੇ ਕੋਲ ਲੈ ਕੇ ਨਹੀਂ ਆਇਆ, ਸਮਾਨ ਲੈ ਕੇ ਆਇਆ ਪਿਆ ਤੇ ਹੁਣ ਅੱਜ ਇਹ ਤੋਂ ਝੰਗੇ ਤੋਂ ਲੰਗਰ ਲੈ ਕੇ ਆਏ ਨੇ ਬੰਦੇ, ਤੇ ਡੰਗਰਾਂ ਨੂੰ ਕੁਛ ਨੀ, ਨਾ ਖਾਣ ਨੂੰ ਨਾ ਪੀਣ ਨੂੰ, ਭੁੱਖੇ ਬੱਝੇ ਨੇ, ਕੋਈ ਬਾਤ ਨਹੀਂ।
ਜਿਹੜੇ ਮਛੀਏ ਮਹਾਰਾਜ ਆ ਸਾਨੂੰ ਦਿੱਤੇ ਜੋ ਸਾਡੇ ਆ ਕੋਠੀ ਤੱਕ ਨਹੀਂ ਜਾਂਦੇ। ਸਾਡਾ ਸੋਨਾ ਅੰਦਰ ਆ, ਪੈਸੇ ਅੰਦਰ ਆ, ਰਫਲਾ ਦੀ ਅੰਦਰ ਆ, ਕੋਠੀ ਅੱਡੀ ਢਹਿਣ ਡਈ ਆ। ਅਸੀਂ ਕੀ ਕਰੀਏ ਸਾਡੇ ਲੋਕਾਂ ਨਾਲ? ਕੋਈ ਸਾਡੀ ਬਾਤ ਨਹੀਂ ਪੁੱਛੀ। ਮਸ਼ੂ ਸਾਡੇ ਚਾਰ ਸਵੇਰੇ ਪਾਣੀ ਵਾਲੇ ਭਜਾਈ ਫਿਰਦੇ, ਹੂੜੇ ਲੈਂਦੇ, ਸਾਡੀ ਨਹੀਂ ਚਾਇਆ ਪੁੱਛਦੇ। ਆ ਦੁੱਧ ਸਾਡਾ ਨਹੀਂ ਕੋਈ ਜੇ ਪਿੰਡ ਪਾਉਂਦੇ ਆ।